ਅੱਜ ਜੀ ਪਟਿਆਲਾ ਪੁਲਿਸ ਦੀ ਜਿਹੜੀ ਮਾਨਯੋਗ ਡੀਜੀਪੀ ਪੰਜਾਬ ਦੇ ਡਾਇਰੈਕਸ਼ਨਸ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈ ਕੀ ਅਗੇਂਸਟ ਗੈਂਗਸਟਰਸ ਐਂਡ ਐਂਟੀ ਨੈਸ਼ਨਲ 엘ਿਮੈਂਟਸ ਉਸ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰੌਂਗਲਾ ਪੁਲੀ ਦੀ ਨਹਿਰ ਤੇ ਲੱਗੇ ਐਕਸਚੇਂਜ ਆਫ ਫਾਇਰ ਦਾ ਇਨਸੀਡੈਂਸ ਹੋਇਆ ਇੱਥੇ ਐਸਪੀ ਡੀ ਗੁਰਬੰਸ ਬੈਂਸ ਜੀ ਡੀਐਸਪੀ ਡੀ ਮਲੋਤਰਾਵ ਜੀ ਡੀਐਸਪੀ ਸਿਟੀ 2 ਜੰਗਜੀਤ ਜੀ ਚਾਰ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਤੇ ਐਸਐਚਓ ਤ੍ਰਿਪੜੀ ਦੀ ਜਿਹੜੀ ਟੀਮਾਂ ਸੀਗੀਆਂ ਉਹਨਾਂ ਨੇ ਦੋ ਜਿਹੜੇ ਦਵਿੰਦਰ ਬੰਬੀਹਾ ਗੈਂਗ ਦੇ ਨੋਟੋਰੀਅਸ ਸ਼ੂਟਰ ਨੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਸਰੈਂਡਰ ਕਰਨ ਲਈ ਜਦੋਂ ਰੋਕਿਆ ਗਿਆ ਤੇ ਕਿਹਾ ਗਿਆ ਤੇ ਉਹਨਾਂ ਨੇ ਦੋਨੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੇ ਟੋਟਲ 5 ਰੌਂਡ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਲਾਈਵ ਐਕਸਚੇਂਜ ਆਫ ਫਾਇਰ ਦੇ ਦੌਰਾਨ ਪੁਲਿਸ ਪਾਰਟੀ ਨੇ ਬੜੀ ਰੈਸਟ੍ਰੇਂਟ ਦਾ ਪ੍ਰਦਰਸ਼ਨ ਕਰਦੇ ਹੋਏ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਦੋਨਾਂ ਨੂੰ ਲੋਅਰ ਬੋਡੀ ਚ ਬੁਲੇਟ ਇੰਜਰੀ ਹੋਈ ਹੈ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਰਿਟੈਲੀਏਟਰੀ ਫਾਇਰ ਇਸ ਕਰਕੇ ਕਰਨਾ ਪਿਆ ਕਿਉਂਕਿ ਦੋਨੇ ਕ੍ਰਿਮੀਨਲਸ ਜਿਹੜੇ ਆ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਤਾਬੜ-ਤੋੜ ਫਾਇਰਿੰਗ ਕਰ ਰਹੀ ਸੀ ਪੰਜ ਰਾਊਂਡ ਤੇ ਦੋਨਾਂ ਤੋਂ 30 ਦੇ ਸਟਾਰ ਪਿਸਟਲ ਜਿਹੜੇ 9mm ਦੇ ਰਾਉਂਡ ਵੀ ਬਰਾਮਦ ਹੋਏ ਆ ਤੇ ਦੋ ਪਿਸਟਲ ਬਰਾਮਦ ਹੋਈ ਆ ਮੋਟਰਸਾਈਕਲ ਇਹਨਾਂ ਨੇ ਮੈਨੂੰ ਪੂਰਾ ਸ਼ੱਕ ਆ ਕਿ ਚੋਰੀ ਕੀਤਾ ਹੋਣਾ ਤੇ ਮੂੜਲੀ ਪੁਸ਼ਗਿਸ 'ਚ ਇਹ ਗੱਲ ਸਾਹਮਣੇ ਆਈ ਆ ਕਿ ਦਵਿੰਦਰ ਬੰਬੀਹਾ ਗੈਂਗ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਟਿਆਲਾ ਰਾਜਪੁਰਾ ਏਰੀਆ ਦੇ ਕਿਸੇ ਵਪਾਰੀ ਦੀ ਕੋਈ ਵੱਡੀ ਵਾਰਦਾਤ ਨੂੰ ਪਹਿਲਾਂ ਮਤਲਬ ਫਿਰੋਤੀ ਮੰਗਦੇ ਸੀ ਉਹਦੇ ਤੋਂ ਤੇ ਕਿਉਂਕਿ ਉਹਦੇ ਵੱਲੋਂ ਇਨਕਾਰੀ ਸੀਗੀ ਤੇ ਇਸ ਕਰਕੇ ਉਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀ ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਅਰੈਸਟ ਜਾਤ ਅਨੁਸਾਰ ਕਰਕੇ ਪਟਿਆਲਾ ਪੁਲਿਸ ਨੇ ਜਿਹੜੀ ਕੋਈ ਅੱਗੇ ਟਾਰਗੇਟ ਕਿਲਿੰਗ ਹੋਣੀ ਸੀ ਉਹਨੂੰ ਵੀ ਟਾਲ ਲਿਆ ਹੈ ਤੇ ਸਾਰੇ ਗੈਂਗਸਟਰਸ ਨੂੰ ਸਖ ਸਨੇਹਾ ਆ ਜੀ ਕਿ ਮਾਨਜੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਕਿਸੇ ਵੀ ਪ੍ਰਕਾਰ ਦੇ ਗੈਂਗਸਟਰ ਜਾਂ ਕ੍ਰਿਮੀਨਲ ਦੀ ਕੋਈ ਵੀ ਐਕਟੀਵਿਟੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਪਟਿਆਲਾ ਪੁਲਿਸ ਹਮੇਸ਼ਾ ਮੁਸਤਕਦਨ ਨਾਲ ਆਪਣੇ ਜਿਹੜੇ ਅੱਗੇ ਵੀ ਆਪਰੇਸ਼ਨਸ ਨੂੰ ਅੰਜਾਮ ਦਿੰਦੀ ਰਹੂਗਾ ਸਰ ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਸੀਗੇ ਜੀ ਲਿੰਕ ਰੋਡ ਤੋਂ ਸੁਣਿਆ ਇਹਨਾਂ ਨੇ ਵੀ ਕੋਈ ਹਾਂਜੀ ਇਹ ਨਹੀਂ ਜੀ ਇਹ ਚੇਸ ਕਰਦੇ ਕਰਦੇ ਇਹਨਾਂ ਨੂੰ ਅੰਦਰ ਇਹ ਰਾਵਾਂ ਦਾ ਪਤਾ ਸੀਗਾ ਕਿਉਂਕਿ ਇੱਕ ਮੁੰਡਾ ਸਰਦੀਪੁਰ ਦਾ ਐ ਇੱਕ ਨਾਬੇ ਦਾ ਜੀ ਤੇ ਬਾਰਦਾਤ ਨੂੰ ਇਹਨਾਂ ਨੇ ਰਾਜਪੁਰਾ ਏਰੀਆ 'ਚ ਅੰਜਾਮ ਦੇਣਾ ਸੀ ਬਟ ਪੁਲਿਸ ਪਾਰਟੀ ਤੋਂ ਜਦੋਂ ਛੇ ਹੋ ਰਿਹਾ ਸੀ ਤੇ ਇੱਧਰ ਇਹਨਾਂ ਨੇ ਇਹ ਰੂਟ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਰਿਟੈਲੀਟਰੀ ਫਾਇਰ 'ਚ ਜਿਹੜਾ ਆਇਆ ਜਿਹੜਾ ਮੱਖਣ ਆ ਜੀ ਸੈਦਬੀਪੁਰ ਦਾ ਉਹਦੇ ਉੱਪਰ 7 ਮੁਕਦਮੇ ਦਰਜ ਨੇ ਕਤਲ ਦੇ ਇਰਾਦਾ ਕਤਲ ਦੇ ਤੇ 2018 ਚ ਜਿਹੜਾ ਪੈਟਰੋਲ ਪੰਪ ਤੇ ਡਬਲ ਮਰਡਰ ਹੋਇਆ ਸੀ ਉਹਦੇ ਚ ਵੀ ਇਹ ਦੋਸ਼ੀ ਸੀਗਾ ਹਾਰਡ ਕੋਰ ਕ੍ਰਾਈਮਨਲ ਆ ਤੇ 7 ਮੁਕਦਮੇ ਇਹਦੇ ਤੇ ਦਰਜ ਆ ਤੇ ਜਿਹੜਾ ਬਾਦਸ਼ਾਹ ਸੀਗਾ ਉਹਦੇ ਤੇ ਵੀ ਲੁੱਟਾਂ ਖੋਹਾਂ ਤੇ ਕਤਲ ਦੇ ਉਹਦੇ ਤੇ ਵੀ ਬਾਕੀ ਜਿਹੜੇ ਮੁਕਦਮੇ ਆ ਦੋ ਮੁਕਦਮੇ ਉਹਦੇ ਤੇ ਵੀ ਦਰਜ ਨੇ ਦੋਨੇ ਅਪਰਾਧੀਆਂ ਦਾ ਕ੍ਰਿਮੀਨਲ ਪਿਸ਼ੋਕੜ ਹੈਗਾ ਤੇ ਦੋਨੇ ਡਾਇਰੈਕਟ ਲਿੰਕੇਜ ਚ ਸੀਗੇ ਦੁੰਦਰ ਬੰਬੀਆ ਗੈਂਗ ਨਾਲ ਤੇ ਸਾਨੂੰ ਖਰਸ਼ਾ ਇਹ ਆ ਕਿ ਜਿਹੜੇ ਵੈਪਨ ਨੇ ਉਹ ਵੀ ਗੈਂਗ ਵੱਲੋਂ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਏ ਗਏ ਸੀ ਤੇ ਇਹਨਾਂ ਨੇ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਜਿਹਨੂੰ ਪ੍ਰੋਐਕਟਿਵਲੀ ਟਾਲਿਆ ਜਾ ਸਕੇ ਜਮਾਨਤ ਦੀ ਕੋਈ ਬਾਤ ਸੀ ਕਿ ਸਰ ਇਹ ਕਿ ਉਹ ਅਸੀਂ ਵੈਰੀਫਾਈ ਕਰਾਂਗੇ